ਧਨੀ ਤੇਗ ਦੇ ਤੇਗ ਬਹਾਦਰ, ਧੰਨ ਜਿਗਰਾ ਤੇਰੀ ਧੰਨ ਕੁਰਬਾਨੀ, ਦੇ ਕੇ ਜਾਨ ਮਿਸਾਲ ਥਾਪ ਗਿਓ ਪਾਲਣ ਦੇ ਲਈ ਹੱਕ ਇਨਸਾਨੀ। ਅੱਜ ਇਤਿਹਾਸ ਦਾ ਉਹ ਦਿਨ ਹੈ ਜਦੋਂ ਪਰਉਪਕਾਰ ਦੀ ਮਿਸਾਲ ਕਾਇਮ ਹੋਈ। ਅਨੰਦਪੁਰੀ ਦੀ ਪਾਵਨ ਧਰਤੀ ਤੋਂ ਮਨੁੱਖੀ ਅਧਿਕਾਰਾਂ ਦੀ ਰਾਖੀ ਦੀ ਆਵਾਜ਼ ਉੱਠੀ, ਜਦੋਂ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਤੇਗ ਵੀ ਵਾਹੀ ਤੇ ਅਸੀਮ ਭਗਤੀ ਵੀ ਕੀਤੀ ਤੇ ਅਖੀਰ ਦੂਜੇ ਧਰਮ ਦੀ ਰੱਖਿਆ ਲਈ ਸ਼ਹਾਦਤ ਦਾ ਜਾਮ ਪੀਤਾ ਤੇ ਕੁੱਲ ਦੁਨੀਆ ਨੂੰ ਇਹ ਸਿੱਧ ਕਰ ਦਿੱਤਾ ਕਿ ਇਨਸਾਨੀਅਤ ਤੋਂ ਵੱਡਾ ਕੋਈ ਫਰਜ਼ ਨਹੀਂ, ਕੋਈ ਧਰਮ ਨਹੀਂ ਤੇ ਧਾਰਮਿਕ ਆਜ਼ਾਦੀ ਹਰ ਇਨਸਾਨ ਦਾ ਹੱਕ ਹੈ। ਕਸ਼ਮੀਰੀ ਪੰਡਿਤਾਂ ਦੇ ਆਗੂ ਕਿਰਪਾ ਰਾਮ ਜੀ ਗੁਰੂ ਪਾਤਸ਼ਾਹ ਕੋਲ ਆ ਫਰਿਆਦੀ ਹੋਏ ਤੇ ਨਾਨਕ ਦੇ ਘਰ ਦਾ ਇਹ ਅਸੂਲ ਹੈ ਕਿ ਸ਼ਰਨ ਆਏ ਦੀ ਰੱਖਿਆ ਜ਼ਰੂਰ ਕਰਨੀ। ਸੋ ਗੁਰੂ ਪਾਤਸ਼ਾਹ ਨੇ ਸੋਲਾਂ ਸੌ ਪਚੱਤਰ ਈਸਵੀ ਨੂੰ ਸ਼ਹਾਦਤ ਦਾ ਜਾਮ ਪੀਤਾ। ਧੰਨ ਨੌਂ ਸਾਲਾਂ ਦੇ ਬਾਲ ਗੋਬਿੰਦ ਰਾਏ, ਧੰਨ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਮਾਤਾ ਨਾਨਕੀ ਜੀ, ਜਿਨ੍ਹਾਂ ਨੇ ਪੁੱਤਰ ਦਾ ਸੀਸ ਝੋਲੀ ਪਵਾ ਕੇ ਵੀ ਸ਼ੁਕਰ ਮਨਾਇਆ। ਵਲੀ ਯੋਧੇ ਗੁਰਸੂਰੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ।